ਪਿੰਡ ਕਾਹਨਾ ਢੇਸੀਆਂ ਵਿਖੇ ਸਰਪੰਚ ਦੀ ਹੋਈ ਜਿਮਨੀ ਚੋਣ ਦੀਆਂ ਅੱਜ ਪਿੰਡ ਦੇ ਸਰਕਾਰੀ ਸਕੂਲ ਵਿੱਚ ਵੋਟਾਂ ਪਾਈਆਂ ਗਈਆਂ। ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਸ਼ਾਮ ਨੂੰ ਆਏ ਨਤੀਜਿਆਂ ਵਿੱਚ ਸਰਪੰਚ ਦੀ ਉਮੀਦਵਾਰ ਸੁਮਨ ਰਾਣੀ ਨੂੰ 935 ਵੋਟਾਂ, ਗੁਰਜੀਤ ਕੌਰ ਨੂੰ 639 ਵੋਟਾਂ ਪਈਆਂ ਤੇ ਨੋਟਾ ਨੂੰ 2 ਵੋਟਾਂ ਤੇ 31 ਵੋਟਾਂ ਰੱਦ ਹੋਈਆਂ। ਇਸ ਤਰ੍ਹਾਂ ਸੁਮਨ ਰਾਣੀ ਨੇ ਆਪਣੀ ਵਿਰੋਧੀ ਉਮੀਦਵਾਰ ਗੁਰਜੀਤ ਕੌਰ ਨੂੰ 296 ਵੋਟਾਂ ਨਾਲ ਹਰਾ ਦਿੱਤਾ। ਨਤੀਜਿਆਂ ਦਾ ਐਲਾਨ ਹੋਣ ਤੋਂ ਬਾਅਦ ਸੁਮਨ ਰਾਣੀ ਦੇ ਸਰਪੰਚ ਬਣਨ ਤੇ ਉਸ ਦੇ ਸਮਰਥਕਾਂ ਨੇ ਢੋਲ ਦੇ ਡਗੇ ਤੇ ਨੱਚ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਸੁਮਨ ਰਾਣੀ ਨੇ ਪਿੰਡ ਦੇ ਗੁਰੂ ਰਵਿਦਾਸ ਮੰਦਿਰ ਵਿਖੇ ਮੱਥਾ ਟੇਕਿਆ ਤੇ ਪ੍ਰਬੰਧਕ ਕਮੇਟੀ ਨੇ ਨਵੀਂ ਜਿੱਤੀ ਸਰਪੰਚ ਸੁਮਨ ਰਾਣੀ ਦਾ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਸੁਮਨ ਰਾਣੀ ਨੇ ਵੱਡੀ ਲੀਡ ਨਾਲ ਜਿਤਾਉਣ ਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਸਾਬਕਾ ਸਰਪੰਚ ਸੁਸ਼ੀਲ ਬਿਰਦੀ ਨੇ ਕਿਹਾ ਕਿ ਅਸੀਂ ਵਿਕਾਸ ਦੇ ਏਜੰਡੇ ਤੇ ਚੋਣ ਲੜੀ ਹੈ ਤੇ ਪਿੰਡ ਕਾਹਨਾ ਢੇਸੀਆਂ ਨੂੰ ਨਮੂਨੇ ਦਾ ਪਿੰਡ ਬਣਾਵਾਂਗੇ। ਮਨਦੀਪ ਕੁਮਾਰ ਬਿੱਟਾ ਤੇ ਮੁਲਕ ਰਾਜ ਮੂਲ ਨਿਵਾਸੀ ਨੇ ਵੀ ਸੁਮਨ ਰਾਣੀ ਨੂੰ ਸਰਪੰਚ ਬਣਾਉਣ ਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ, ਇਹ ਜਿਹੜੀ ਚੋਣ ਸੀਗੀ ਕਾਹਨਾ ਢੇਸੀਆਂ ਦੀ ਸਰਪੰਚੀ ਦੀ, ਪੀਸਫੁਲੀ ਹੋਈ ਹੈਗੀ ਆ। ਇਹਦੇ ਵਿੱਚ ਸੁਮਨ ਰਾਣੀ ਨੂੰ 935 ਵੋਟਾਂ ਪਈਆਂ ਵਾ, ਗੁਰਜੀਤ ਕੌਰ ਨੂੰ 639, ਦੋ ਵੋਟਾਂ ਨੋਟਾ ਨੂੰ ਪਈਆਂ ਵਾ ਤੇ ਰਿਜੈਕਟਡ ਹੋਈਆਂ 31 ਵੋਟਾਂ। ਤੇ ਇਹ ਇਲੈਕਸ਼ਨ ਹੈਗੀ ਹੈ ਪੀਸਫੁਲੀ, ਪਿੰਡ ਵਾਲਿਆਂ ਦੇ ਸਹਿਯੋਗ ਨਾਲ ਪੂਰੀ ਪੀਸਫੁਲੀ ਹੋਈ ਹੈ।
ਸ਼ੁਕਰੀਆ। ਮੈਡਮ ਜੀ, ਅੱਜ ਸਰਪੰਚ ਚੁਣੇ ਗਏ, ਕੀ ਕਹੋਗੇ?
ਮੈਂ ਪਿੰਡ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ ਔਰ ਮੈਂ ਇਹਨਾਂ ਦੇ ਸਹਿਯੋਗ ਨਾਲ ਇੰਨੀ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ, ਮੁਲਕ ਰਾਜ ਜੀ, ਅੱਜ ਸਰਪੰਚੀ ਚੋਣ ਜਿੱਤੀ ਹੈ, ਕੀ ਕਹੋਗੇ?
ਅਸੀਂ ਸਾਰੇ ਨਗਰ ਵਾਸੀਆਂ ਦਾ, ਸਾਰੇ ਵੋਟਰਾਂ ਦਾ, ਜਿਹੜੇ ਨੌਜਵਾਨਾਂ ਨੇ ਤਨਦੇਹੀ ਦੇ ਨਾਲ, ਜਿਹੜੀ ਬੀਬੀਆਂ ਭੈਣਾਂ ਨੇ ਤਨਦੇਹੀ ਦੇ ਨਾਲ ਡੋਰ ਟੂ ਡੋਰ ਦੇ ਵਿੱਚ ਤੇ ਸਾਡੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ, ਅਸੀਂ ਉਹਨਾਂ ਦੇ ਰਿਣੀ ਆ, ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਦੇ ਸੰਘਰਸ਼ ਦੀ ਬਦੌਲਤ ਤੇ ਸਾਨੂੰ ਐਡੀ ਵੱਡੀ ਜਿੱਤ ਹਾਸਲ ਹੋਈ ਆ। ਤੇ ਅਸੀਂ ਸਾਰੇ ਵੋਟਰਾਂ ਦਾ, ਕੱਲੇ ਕੱਲੇ ਜੀ ਦਾ, ਕੱਲੇ ਕੱਲੇ ਮੈਂਬਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅਣਥੱਕ ਮਿਹਨਤ ਦੇ ਨਾਲ ਸਾਨੂੰ ਲੀਡ ਦੇ ਵਿੱਚ ਅੱਗੇ ਨਾਲੋਂ ਵਾਧਾ ਕੀਤਾ। ਤੇ ਅਸੀਂ ਇਦਾਂ ਹੀ ਰਲ ਮਿਲ ਕੇ ਭਾਈਚਾਰਕ ਸਾਂਝ ਬਣਾ ਕੇ ਤੇ ਅੱਗੇ ਤੋਂ ਵੀ ਜਿੱਤ ਪ੍ਰਾਪਤ ਕਰਨ ਦੀ, ਭਾਈਚਾਰੇ ਦੀ ਏਕਤਾ ਦੀ ਸਾਂਝ ਬਣਾਈ ਰੱਖਾਂਗੇ। ਸਾਰੇ ਵੋਟਰਾਂ ਦਾ, ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਕਿਹੜੇ ਕੰਮ ਹੈ ਜਿਹੜੇ ਪਹਿਲ ਦੇ ਆਧਾਰ ਤੇ ਪਿੰਡ ਦੇ ਕਰੋਗੇ?
ਪਿੰਡ ਕਾਹਨਾ ਢੇਸੀਆਂ ਦੇ ਵਿੱਚ ਜਿਹੜੀ ਸੀਵਰੇਜ ਦੀ ਮੇਨ ਮੰਗ ਹੈ, ਸਾਡੇ ਸਰਪੰਚ ਸਾਹਿਬ ਦੀ ਬੜੀ ਕੋਸ਼ਿਸ਼ ਹੈ ਕਿ ਵੀ ਇਹਨਾਂ ਦੇ ਲੋਕਾਂ ਦਾ ਇਹਨਾਂ ਨਾਲ ਰਾਬਤਾ ਕਾਇਮ ਹੋਇਆ ਹੈ। ਉਹ ਕਹਿੰਦੇ ਵਧੀਆ ਉਮੀਦਵਾਰ ਚੁਣ ਕੇ ਆਵੇ ਤੇ ਅਸੀਂ ਪੈਸੇ ਦੀ ਕਮੀ ਨਹੀਂ, ਸਾਨੂੰ ਆਸ ਉਮੀਦ ਹੈ ਵੀ ਇਸ ਵਾਰੀ ਸੀਵਰੇਜ ਦਾ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਜੋ ਵੀ ਛੋਟੀਆਂ ਮੋਟੀਆਂ ਮੰਗਾਂ ਉਹਨੂੰ ਪਹਿਲ ਦੇ ਆਧਾਰ ਤੇ ਪੂਰੀਆਂ ਕਰਨਾ।
ਹਾਂਜੀ ਵਰਦੀ ਜੀ, ਅੱਜ ਸਰਪੰਚੀ ਜਿਹੜੀ ਇਲੈਕਸ਼ਨ ਹੋਈ, ਰਿਜ਼ਲਟ ਆਇਆ, ਵੱਡੀ ਜਿੱਤ ਪ੍ਰਾਪਤ ਕੀਤੀ, ਕੀ ਕਹੋਗੇ?
ਦੇਖੋ, ਪਿੰਡ ਵਾਸੀਆਂ ਨੇ ਭਾਈਚਾਰੇ ਨੂੰ, ਭਾਈਚਾਰੇ ਦੇ ਸਾਂਝੇ ਉਮੀਦਵਾਰ ਨੂੰ ਔਰ ਪਿੰਡ ਦਾ ਏਕਤਾ, ਅਖੰਡਤਾ ਔਰ ਵਿਕਾਸ ਦੇ ਨਾਂ ਤੇ ਬਹੁਤ ਵੱਡੀ ਲੀਡ ਦੇ ਨਾਲ ਸ਼੍ਰੀਮਤੀ ਸੁਮਨ ਰਾਣੀ ਜੀ, ਪਤਨੀ ਮਨਦੀਪ ਕੁਮਾਰ ਬਿੱਟਾ ਜੀ ਨੂੰ ਜਿਤਾਇਆ ਔਰ ਇਸ ਦੇ ਲਈ ਮੈਂ ਸਾਰੇ ਪਿੰਡ ਵਾਸੀਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਐਡੇ ਸੂਝਵਾਨ, ਪੜ੍ਹੇ ਲਿਖੇ, ਇਮਾਨਦਾਰ, ਬੇਦਾਗ ਉਮੀਦਵਾਰ, ਇੱਕ ਸੇਵਾ ਪੱਖੀ ਪਰਿਵਾਰ ਦੇ ਉਸ ਨੁਮਾਇੰਦੇ ਨੂੰ ਜਿਤਾਇਆ, ਉਹਨਾਂ ਤੇ ਵਿਸ਼ਵਾਸ ਕੀਤਾ। ਉਹਨਾਂ ਦੇ ਵਿਸ਼ਵਾਸ ਲਈ, ਉਹਨਾਂ ਦੀਆਂ ਵੋਟਾਂ ਪਾ ਕੇ ਏਡੀ ਵੱਡੀ ਜਿਤਾਉਣ ਲਈ ਸਾਰਿਆਂ ਦਾ ਧੰਨਵਾਦ ਕਰਦਾ।
ਪਿੰਡ ਵਾਸੀਆਂ ਨੇ ਇੰਨਾ ਵੱਡਾ ਵਿਸ਼ਵਾਸ ਜਤਾਇਆ ਤੇ ਪਿੰਡ ਵਿੱਚ ਕਿਹੜੇ ਕੰਮ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ?
ਦੇਖੋ, ਪਿੰਡ ਅੱਜ ਜਿਹੜਾ ਸਾਰੇ ਪੰਜਾਬ ਦੇ ਅੰਦਰ ਜਿਹੜਾ ਹਾਈ ਟੈਕ ਪੰਚਾਇਤਾਂ ਹੋ ਚੁੱਕੀਆਂ ਔਰ ਪਿੰਡ ਦਾ ਬਹੁਤ ਆਧੁਨਿਕੀਕਰਨ ਹੋ ਚੁੱਕਾ ਆ ਔਰ ਉਸ ਤਹਿਤ ਬਹੁਤ ਵੱਡੇ ਪੈਮਾਨੇ ਤੇ ਕੰਮ ਹੋਣਗੇ। ਔਰ ਜਿੱਦਾਂ ਮੈਂ ਸਮਝਦਾ ਬੜੀ ਪੜ੍ਹੀ ਲਿਖੀ ਪੰਚਾਇਤ ਆ, ਬੜੇ ਫਰੈਸ਼ ਜਿਹੜੇ ਪੰਚ ਸਾਹਿਬਾਨ ਹੈ, ਰਲ ਮਿਲ ਕੇ ਪਿੰਡ ਦੀ ਅੱਛੀ ਨੁਹਾਰ ਬਦਲਣਗੇ। ਇਹ ਆਸ ਔਰ ਉਮੀਦ ਦੇ ਨਾਲ ਲੋਕਾਂ ਨੇ ਵੱਡੇ ਤੌਰ ਤੇ ਵੋਟ ਪਾ ਕੇ ਇਹਨਾਂ ਨੂੰ ਜਿਤਾਇਆ।